ਸਤਿ ਸ਼੍ਰੀ ਅਕਾਲ ਜੀ, ਅਸੀਂ ਅ, ਬਠਿੰਡਾ ਦੇ ਰੋਜ਼ ਗਾਰਡਨ ਵਿਖੇ ਹਾਂ। ਮੇਅਰ ਸਾਹਿਬ ਨੇ
ਤੁਸੀਂ ਸਭ ਤੋਂ ਵੱਧ ਖੁਸ਼ ਲੱਗ ਰਹੇ ਹੋ।
ਵੱਡੀ ਰਾਹਤ ਮਿਲੇਗੀ, ਕਿਉਂਕਿ ਜਦੋਂ ਮਸ਼ੀਨਰੀਆਂ ਪ੍ਰੋਪਰ ਹੋਣਗੀਆਂ ਤੇ ਕੰਮ ਉਨੇ ਹੀ ਅ, ਜਲਦ ਹੋਣਗੇ।
ਕਿ ਜਿਹੜਾ ਹੈਗਾ ਬਲੋਕੇਜ ਜਿਹੜੀ ਹੈਗੀ ਹੈ ਸ਼ਹਿਰ ਦੀ
ਤੇ ਕੌਂਸਲਰ ਪਹੁੰਚੇ ਹੋਏ ਨੇ, ਸ਼ਾਮ ਲਾਲ ਜੈਨ, ਰਤਨ ਰਾਈ ਜੀ, ਚਰਨਜੀਤ ਭੋਲਾ ਜੀ, ਅਮਰਿੰਦਰ ਜੀ, ਗੋਗੀ ਜੀ ਤੇ ਗੋਰਾ ਜੀ, ਪਰਮਿੰਦਰ ਨੰਬਰਦਾਰ ਜੀ।
ਮਸ਼ੀਨਾਂ ਲਿਆਂਦੀਆਂ ਗਈਆਂ।
ਸਰ, ਮੈਂ ਪਹਿਲਾਂ ਸ਼ਹਿਰ ਵਾਸੀਆਂ ਨੂੰ ਵਧਾਈ ਦੇਣਾ ਚਾਹੁੰਦਾ ਕਿ ਆਪਣੇ ਕੋਲੇ ਤਿੰਨ ਹੋਰ ਨਵੀਆਂ ਮਸ਼ੀਨਾਂ ਆਈਆਂ, ਦੋ ਗ੍ਰੈਬ ਬਕਟ ਮਸ਼ੀਨਾਂ ਤੇ ਇੱਕ ਜੈਟਿੰਗ ਮਸ਼ੀਨ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਹਰਮਨ ਪਿਆਰੇ ਸੀਐਮ ਸਾਹਿਬ ਦਾ, ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਪਹਿਲੀ ਪੁਕਾਰ ਤੇ ਸਾਡੀ ਆਵਾਜ਼ ਸੁਣੀ ਤੇ ਬਠਿੰਡੇ ਸ਼ਹਿਰ ਦੀ ਜੋ ਮੇਜਰ ਪ੍ਰੋਬਲਮ ਹੈ ਸੀਵਰੇਜ ਦੀ, ਉਸ ਨੂੰ ਸਮਾਧਾਨ ਕਰਦੇ ਹੋਏ ਸਾਨੂੰ ਐਕਸਟਰਾ ਮਸ਼ੀਨਰੀ ਭੇਜੀ ਗਈ ਸਟੇਟ ਵੱਲੋਂ, ਤਾਂ ਕਿ ਜਿਹੜੀ ਬਾਰਿਸ਼ਾਂ ਕਰਕੇ ਆਪਣੀ ਹੈਵੀ ਪ੍ਰੋਬਲਮ ਆਈ ਤੇ ਜੋ ਆਪਣਾ ਪੁਰਾਣਾ ਜੋ ਲੈਗੇਸੀ ਆਪਣੀ ਚੱਲਦੀ ਆ ਰਹੀ ਹੈ ਸੀਵਰੇਜ ਨੂੰ ਲੈ ਕੇ, ਖਰਾਬੀ ਨੂੰ ਲੈ ਕੇ, ਤੇ ਜੋ ਤ੍ਰਿਵੇਣੀ ਕੰਪਨੀ ਨੇ ਆਪਣਾ ਬਹੁਤ ਹੀ ਮਾੜਾ ਹਾਲ ਕੀਤਾ ਕਾਰਪੋਰੇਸ਼ਨ ਦਾ, ਉਸ ਨੂੰ ਠੀਕ ਕਰਨ ਵਾਸਤੇ ਸਾਡੀ ਮਦਦ ਦੇ ਲਈ ਉਹਨਾਂ ਨੇ ਇਹ ਮਸ਼ੀਨਾਂ ਭੇਜੀਆਂ। ਇੱਕ ਮਸ਼ੀਨ ਜੋ ਜੈਟਿੰਗ ਹੈ, ਉਹਦੀ ਲਾਗਤ ਬਵੰਜਾ ਲੱਖ ਹੈ ਤੇ ਦੋ ਗ੍ਰੈਬ ਬਕਟ ਮਸ਼ੀਨਾਂ ਵੀਹ ਲੱਖ ਦੇ ਵਿੱਚ ਮੌਜੂਦ ਕੀਤੀਆਂ ਗਈਆਂ ਤੇ ਇਹ ਫਿਰ ਆਪਾਂ ਸ਼ਹਿਰ ਵਾਸੀਆਂ ਦੀ ਸਰਵਿਸ ਦੇ ਵਿੱਚ ਲਗਾ ਰਹੇ ਹਾਂ ਜਲਦ ਤੋਂ ਜਲਦ। ਪਹਿਲਾਂ ਵੀ ਜਿੰਨੀ ਮਸ਼ੀਨਰੀ ਆਪਣੇ ਕੋਲ ਮੌਜੂਦ ਹੈ, ਸਾਰੀ ਫੀਲਡ 'ਚ ਹੈ। ਤੇ ਮੈਂ ਬਸ ਤੁਹਾਡੇ ਸਾਰੇ ਪ੍ਰੈਸ ਵੀਰਾਂ ਦੇ ਚੈਨਲਾਂ ਦੇ ਰਾਹੀਂ ਇੱਕ ਅਪੀਲ ਤੇ ਮੈਸੇਜ ਦੇਣਾ ਚਾਹੁੰਦਾ ਆਪਣੇ ਸਾਰੇ ਵੀਰਾਂ ਨੂੰ ਕਿ ਪੈਨਿਕ ਕ੍ਰੀਏਟ ਨਾ ਕਰੀਏ। ਆਪਾਂ ਇੱਕ ਟ੍ਰਾਂਜੀਸ਼ਨ ਫੇਜ਼ 'ਚ ਹੈ। ਆਪਾਂ ਜਲਦੀ ਸਾਰੀ ਜੋ ਆਪਣੀ ਸੀਵਰੇਜ ਨੂੰ ਲੈ ਕੇ ਸਮੱਸਿਆਵਾਂ ਜਾਂ ਇਸ਼ੂਜ਼ ਆ ਰਹੇ ਆ, ਉਹਨਾਂ ਨੂੰ ਜਲਦੀ ਆਪਾਂ ਹੱਲ ਕਰ ਰਹੇ ਹਾਂ ਤੇ ਤੁਹਾਡੀ ਸੇਵਾ ਦੇ ਵਿੱਚ ਦਿਨ ਰਾਤ ਲੱਗੇ ਹੋਏ ਆ ਤੇ ਤੁਸੀਂ ਬਸ ਥੋੜਾ ਜਿਹਾ ਸਬਰ ਰੱਖੋ ਤੇ ਅਸੀਂ ਤੁਹਾਡੇ ਲਈ ਇੱਥੇ ਕੰਮ ਕਰਦੇ ਰਵਾਂਗੇ।
ਤਰੱਕੀ ਤੇ ਆ ਕਹਿੰਦੇ ਹੁਣ ਆਪਣਾ ਬਠਿੰਡਾ ਵੀ ਹੈ।
ਹਾਂਜੀ, ਤ੍ਰਿਵੇਣੀ ਦਾ ਜਿਹੜਾ ਟੈਂਡਰ ਸੀਗਾ ਸਾਡਾ ਇਕੱਤੀ ਸੱਤ ਤੋਂ ਸਮਾਪਤ ਹੋ ਗਿਆ ਸੀਗਾ। ਉਸ ਤੋਂ ਬਾਅਦ ਜਿਵੇਂ ਕਿ ਉਹਨਾਂ ਕੋਲ ਜੋ ਮਸ਼ੀਨਰੀ ਸੀਗੀ, ਕਿਉਂਕਿ ਉਹਨਾਂ ਦਾ ਨਾਲ ਲੈ ਕੇ ਜਾਣੀ ਸੀ ਤੇ ਮਸ਼ੀਨਰੀ ਸਾਨੂੰ ਲੋੜ ਸੀ, ਤੇ ਉਹਦੇ ਰਿਗਾਰਡਿੰਗ ਜਿਹੜੀ ਅਸੀਂ ਗਵਰਨਮੈਂਟ ਤੋਂ ਡਿਮਾਂਡ ਕੀਤੀ ਹੈ, ਅੱਜ ਤਿੰਨ ਮਸ਼ੀਨਾਂ ਸਾਡੇ ਕੋਲੇ, ਜਿਹੜੀਆਂ ਇੱਕ ਜੈਟਿੰਗ ਕਮ ਸਕਸ਼ਨ ਤੇ ਦੋ ਗ੍ਰੈਬ ਬਕਟ ਮਸ਼ੀਨਰੀ ਆ ਚੁੱਕੀ ਹੈ, ਜਿਹਨਾਂ ਦੀ ਨੇ ਤਕਰੀਬਨ ਲਾਗਤ ਜਿਹੜੀ ਹੈਗੀ ਹੈ ਅ, ਅੱਸੀ ਕੁ ਲੱਖ ਰੁਪਏ ਦੇ ਨੇੜੇ ਤੇੜੇ ਹੈ।
ਜੀ ਜੀ
ਤੇ ਹੁਣ ਇਹ ਮਸ਼ੀਨਰੀ ਜਿਹੜੀ ਹੈਗੀ ਆ ਨਗਰ ਨਿਗਮ ਬਠਿੰਡਾ ਸਪੁਰਦ ਕਰ ਦਿੱਤੀ ਗਈ ਹੈ ਤੇ ਅੱਜ ਤੋਂ ਬਸ ਇਹ ਕੰਮ ਜਿਹੜਾ ਫੀਲਡ 'ਚ ਸ਼ੁਰੂ ਕੀਤਾ ਗਿਆ।
ਅੱਛਾ, ਜਿਹੜੀ ਆ ਸਿਸਟਮ ਝੰਜਟ ਖਤਮ ਹੋ ਜੂਗਾ, ਆ ਜਿਹੜਾ ਸੀਵਰੇਜ ਬਲੌਕ ਹੋ ਗਿਆ ਜੀ, ਬੰਦ ਹੋ ਗਿਆ ਪਾਣੀ ਖੜਾ ਹਨਾ?
ਹਾਂਜੀ ਹਾਂਜੀ ਮਸ਼ੀਨਰੀ ਦੀ ਜ਼ਰੂਰਤ ਸੀਗੀ। ਬਲੋਕੇਜ ਜਿਹੜੀ ਵੀ ਹੈਗੀ ਆ, ਉਹ ਅਸੀਂ ਕੰਪਲੇਂਟਸ ਜਿਹੜੀਆਂ ਸਾਰੇ ਸੁਪਰਵਾਈਜ਼ਰ ਜਿਹੜੇ ਹੈਗੇ ਨਿਯੁਕਤ ਕਰ ਦਿੱਤੇ ਆ ਤੇ ਸਟਾਫ ਨੂੰ ਵੀ ਡਾਇਰੈਕਸ਼ਨ ਦਿੱਤੀ, ਹੁਣ ਮਸ਼ੀਨਰੀ ਦੇ ਨਾਲ ਉਹਨਾਂ ਨੂੰ ਭੇਜਾਂਗੇ ਤਾਂ ਕਿ ਜਿੱਥੇ ਜਿੱਥੇ ਪ੍ਰੋਬਲਮ ਹੈ ਉਹ ਜਲਦੀ ਹੱਲ ਕੀਤੀ ਜਾਵੇ।
ਹੂੰ ਅੱਛਾ ਜੀ, ਮਤਲਬ ਵਿਦਨ ਕਿੰਨੇ ਕੁ ਮਿੰਟਾਂ ਦੇ ਵਿੱਚ ਜੇ ਕੋਈ ਬਲੌਕਿੰਗ ਆਉਂਦੀ ਹੈ ਜਾਂ?
ਬਲੋਕਿੰਗ ਜਿਹੜੀ ਹੈਗੀ ਹੈ, ਦੇਖੋ ਜਿੱਥੇ ਕੋਈ ਘੱਟ ਸਮੱਸਿਆ ਹੈਗੀ ਹੈ ਉੱਥੇ ਤਾਂ ਚਲੋ ਅੱਧੇ ਪੌਣੇ ਘੰਟੇ ਦੇ ਵਿੱਚ ਕੋਈ ਰਿਸਪੌਂਸ ਹੈਗਾ। ਜਿੱਥੇ ਕੋਈ ਜ਼ਿਆਦਾ ਪ੍ਰੋਬਲਮ ਆਉਂਦੀ ਉੱਥੇ ਚਲੋ ਇੱਕ ਡੇਢ ਦੋ ਘੰਟੇ ਲੱਗ ਹੀ ਜਾਂਦੇ।
ਜੀ ਜੀ
ਐਸ ਪਰ ਪ੍ਰੋਬਲਮ ਜਿਹੜੀ ਕੋਈ ਜ਼ਿਆਦਾ ਦੇਖੋ ਨਹੀਂ, ਬਾਕੀ
ਸਰ, ਇੱਕ ਪਾਣੀ ਜਿਵੇਂ ਹੁਣ ਬਾਰਿਸ਼ ਦਾ ਪਾਣੀ ਖੜ ਜਾਂਦਾ ਸੀ ਹਨਾ, ਉਹ ਵੀ ਸਿਸਟਮ ਮਤਲਬ ਇਹਦੇ ਨਾਲ?
ਉਹ ਵੀ ਸਾਰਾ ਸਿਸਟਮ ਦਰੁਸਤ ਹੋ ਜਾਊਗਾ ਜੀ, ਕਿਉਂਕਿ ਜਿੱਥੇ ਜਿੱਥੇ ਬਲੋਕੇਜ ਜਾਂ ਕਿਤੇ ਪਾਣੀ ਕੋਈ ਖੜਦਾ ਹੈ, ਮਸ਼ੀਨਰੀ ਪ੍ਰੋਪਰ ਵਰਕ ਕਰ ਰਹੀ ਹੈ।
ਹਾਂਜੀ, ਉਹ ਵੀ। ਜੀ ਜੀ
ਡਿਸਪੋਜ਼ਲਾਂ ਦੇ ਉੱਤੇ ਪੰਪਿੰਗ ਮਸ਼ੀਨਰੀ ਜਿੱਥੇ ਕੋਈ ਰਿਪਲੇਸਮੈਂਟ ਦੀ ਰਿਕੁਆਇਰਮੈਂਟ ਹੈ, ਉਹਦੀ ਸਾਰੀ ਤਿਆਰੀ ਕਰ ਲਈ ਗਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਇਹਨੂੰ ਕਰਕੇ ਦੇ।
ਅੱਛਾ, ਅੱਜ ਇਹਦੇ ਝੰਡੀ ਦੇ ਕੇ ਕੌਣ ਰਵਾਨਾ ਕਰ ਰਹੀ ਹੈ?
ਮੇਅਰ ਸਾਹਿਬ ਆ ਰਹੇ, ਮੇਅਰ ਸਾਹਿਬ ਵੱਲੋਂ ਉਹਨਾਂ ਦੇ ਸਦਕਾ ਹੀ ਆ ਮਸ਼ੀਨਰੀ ਜਿਹੜਾ ਉਹਨਾਂ ਨੇ ਉਪਰਾਲਾ ਕੀਤਾ ਤੇ ਸਰਕਾਰ ਲੈਵਲ ਤੇ, ਚਲੋ ਆਫੀਸਰ ਲੈਵਲ ਤੇ ਵੀ ਅਸੀਂ ਕਮਿਸ਼ਨਰ ਮੈਮ, ਸਾਰੇ ਡੀ ਸਾਹਿਬ ਤੇ ਸਾਰੇ ਹੋਰ ਉੱਚ ਅਧਿਕਾਰੀ ਸਾਡੇ ਸਾਰਿਆਂ ਦੇ ਸਦਕਾ ਅੱਜ ਮਸ਼ੀਨਰੀ ਆ ਗਈ ਸਾਡੇ ਕੋਲ।
ਇਹਨਾਂ ਦੇ ਸਦਕਾ ਹੀ ਇਹ।
ਮੇਅਰ ਸਾਹਿਬ ਆ ਰਹੇ, ਬਸ ਉਹ ਤੋਂ ਬਾਅਦ ਸ਼ੁਰੂ।
ਲਓ ਜੀ, ਹੁਣ ਨਵੀਆਂ ਗੰਨਾਂ ਵੀ ਆ ਗਈਆਂ, ਕਾਰਤੂਸ ਆ ਜਿਹੜੇ ਬਾਰਡਰ ਤੇ ਲੜਾਈ ਲੜਨ ਦਾ ਨਜ਼ਾਰਾ, ਕਿਉਂਕਿ ਹੁਣ ਜਿਹੜੀ ਬਲੌਕਿੰਗ ਹੁੰਦੀ ਆ ਬੰਦ ਹੋ ਜਾਂਦੀ ਸੀ।
ਆਹ ਲਓ ਜੀ, ਦੇਖੋ ਤੁਸੀਂ, ਜਿਹੜੀ ਮਸ਼ੀਨ ਹੈ ਉਹ ਆ ਗਈਆਂ। ਇਹ ਮਸ਼ੀਨ ਆ ਉਹ ਜਿਹੜੀ ਕਿ ਬਲੋਕੇਜ ਹੁੰਦੀ ਹੈ ਸੀਵਰੇਜ ਦੀ, ਉਹ ਇਹਦੇ ਨਾਲ ਦੂਰ ਹੋਵੇਗੀ।
ਮੇਜਰ ਪ੍ਰੋਬਲਮ ਆ ਤਾਂ ਘੰਟਾ ਲੱਗੂ, ਘੰਟੇ ਤੋਂ ਵੱਧ।